ਬਾਬਾ ਨੇ ਕਹਾ, ਜੋ ਬੱਚੇ ਬਾਪ ਦੀ ਛਤਰ ਛਾਇਆ ਵਿੱਚ ਹਨ, ਅਰਥਾਤ ਜੋ ਬਾਪ ਦੀ ਸ਼੍ਰੀਮਤ ਅਨੁਸਾਰ ਚੱਲਦੇ ਹਨ, ਉਹ ਬੱਚੇ ਇੱਕ ਰੱਖਿਆ ਕਵਚ ਵਿੱਚ ਹਨ ਅਤੇ ਉਹ 100% ਸੁਰੱਖਿਅਤ ਹਨ ਅਤੇ ਉਹ ਸਾਰੇ ਕਾਂਟਿਆਂ ਨੂੰ ਪਾਰ ਕਰਦੇ ਹੋਏ ਆਪਣੀ ਮੰਜ਼ਿਲ ਵੱਲ ਵਧ ਰਹੇ ਹਨ। ਬਾਬਾ ਨੇ ਕਹਾ, ਬੱਚੇ, ਇਹ ਦੁੱਖਾਂ ਤੋਂ ਬਚਣ ਦਾ ਇੱਕੋ ਇੱਕ ਸਾਧਨ ਹੈ, ਬਾਪ ਦੀ ਸ਼੍ਰੀਮਤ ਜਾਂ ਬਾਪ ਦੀ ਯਾਦ। ਤਾਂ ਬੱਚਿਆਂ ਨੇ ਬਾਬਾ ਨੂੰ ਪੁੱਛਿਆ, ਬਾਬਾ, ਜਦੋਂ ਅਸੀਂ ਤੁਹਾਡੀ ਯਾਦ ਜਾਂ ਸ਼੍ਰੀਮਤ ਵਿੱਚ ਨਹੀਂ ਹੁੰਦੇ ਤਾਂ ਜੋ ਹਾਲਾਤਾਂ ਵਾਲੇ ਕਾਂਟੇ ਆਉਂਦੇ ਹਨ, ਕੀ ਤੁਸੀਂ ਸਾਨੂੰ ਉਹਨਾਂ ਤੋਂ ਬਾਹਰ ਕੱਢਦੇ ਹੋ? ਤਾਂ ਬਾਬਾ ਨੇ ਕਹਾ, ਬੱਚੇ, ਜੋ ਬੱਚੇ ਦਿਲੋਂ ਤੇ ਪਿਆਰ ਨਾਲ ਬਾਬਾ ਦੀ ਸ਼੍ਰੀਮਤ ਦੀ ਪਾਲਣਾ ਕਰ ਰਹੇ ਹਨ ਤੇ ਪੂਰੇ ਕਰਮਾਂ ਦੇ ਹਿਸਾਬ ਕਿਤਾਬ ਕਾਰਨ ਕਦੇ-ਕਦੇ ਫਸ ਜਾਂਦੇ ਹਨ, ਤੇ ਉਹਨਾਂ ਦਾ ਕੀਤਾ ਹੋਇਆ ਪੁਰਸ਼ਾਰਥ ਹੀ ਉਹਨਾਂ ਨੂੰ ਤੁਰੰਤ ਬਾਹਰ ਕੱਢ ਲੈਂਦਾ ਹੈ ਅਤੇ ਮੰਜ਼ਿਲ ਵੱਲ ਵਧਾ ਦਿੰਦਾ ਹੈ। ਜਿਸ ਬੱਚੇ ਦੇ ਅੰਦਰ ਸੱਚੀ ਇੱਛਾ ਹੈ ਕਿ ਮੈਨੂੰ ਬਾਪ ਵਰਗਾ ਬਣ ਕੇ ਘਰ ਜਾਣਾ ਹੈ, ਹੋਰ ਕੋਈ ਇੱਛਾ ਹੀ ਨਹੀਂ, ਤਾਂ ਉਹ ਬੱਚਾ ਬਾਪ ਦੀ ਸ਼੍ਰੀਮਤ ਬਣ ਜਾਂਦਾ ਹੈ। ਬਾਬਾ ਵੀ ਆਪਣੇ ਅਜਿਹੇ ਸਕੀਲਦੇ ਬੱਚਿਆਂ ਨੂੰ ਪਿਆਰ ਨਾਲ ਇਸ ਪੁਰਾਣੀ ਦੁਨੀਆ ਦੇ ਕਾਂਟਿਆਂ ਤੋਂ ਬਚਾ ਕੇ ਮੰਜ਼ਿਲ ਤੱਕ ਪਹੁੰਚਾ ਲੈਂਦਾ ਹੈ। ਬਸ ਬੱਚੇ, ਇਸ ਪਿਆਰ ਭਰੀ ਰੱਬੀ ਪਾਲਣਾ ਲਈ ਆਪਣੇ ਉੱਤੇ 100% ਧਿਆਨ ਰੱਖੋ, ਸ਼੍ਰੀਮਤ ਤੇ ਪੂਰਾ ਪੁਰਸ਼ਾਰਥ ਕਰੋ। ਤਾਂ ਹੁਣ ਪੁਰਸ਼ਾਰਥ ਹੀ ਛੋਟਾ ਜਿਹਾ ਹੀ ਰਹਿ ਗਿਆ ਹੈ, ਅੱਗੇ ਤਾਂ ਸਿਰਫ ਪ੍ਰਾਪਤੀਆਂ ਹੀ ਪ੍ਰਾਪਤੀਆਂ ਹਨ। ਇਸ ਕਰਕੇ ਉਮੰਗ ਉਤਸ਼ਾਹ ਨਾਲ ਅੱਗੇ ਵਧੋ, ਦੁਨੀਆ ਦੇ ਕਾਂਟਿਆਂ ਨੂੰ ਨਾ ਦੇਖੋ, ਆਪਣੇ ਉੱਤੇ ਸਵੈਮਾਨ ਵਿੱਚ ਟਿਕੇ ਰਹੋ ਅਤੇ ਵਿਸ਼ਵ ਕਲਿਆਣ ਦੇ ਕੰਮ ਵਿੱਚ ਲੱਗੇ ਰਹੋ। ਤੁਹਾਡੀ ਸ਼ਕਤੀਸ਼ਾਲੀ ਸੰਕਲਪਾਂ ਹੀ ਨਾਲ ਤੁਹਾਡੇ ਬਦਲਾਵ ਹੋਣਗੇ ਤੇ ਵਿਸ਼ਵ ਦਾ ਵੀ ਬਦਲਾਵ ਹੋਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।